ਕਨੇਡਾ ਤੋਂ ਆਈ ਧੀ ਨੇ ਗੇਟਾਂ ਦੇ ਵਿੱਚ ਹੀ ਘੇਰ ਲਿਆ ਬਾਪ ਡਿਊਟੀ ਤੇ ਜਾਂਦਾ, ਤੇ ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਕਨੇਡਾ ਤੋਂ ਆਈ ਕੁੜੀ ਬਿਨਾਂ ਦੱਸੇ ਪਰਿਵਾਰ ਨੂੰ ਪਾ ਦਿੱਤੀਆਂ ਭਾਜੜਾਂ। ਜਿੱਥੇ ਕਿ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮੰਜੇ ਉੱਤੇ ਪਈ ਮਾਂ ਨੂੰ ਵੀ ਜਦੋਂ ਪਤਾ ਲੱਗਿਆ ਕਿ ਉਸ ਦੀ ਧੀ ਕਨੇਡਾ ਤੋਂ ਆ ਗਈ, ਤੇ ਮਾਂ ਨੇ ਵੀ ਇੱਕੋ ਦਮ ਖੜਾ ਹੋ ਕੇ ਆਪਣੀ ਧੀ ਨੂੰ ਪਾਈ ਜੱਫੀ। ਜਿੱਥੇ ਕਿ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਹੋ ਗਈ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਵਿਦੇਸ਼ਾਂ ਦੇ ਵਿੱਚ ਵਸਦੇ ਮਾਵਾਂ ਦੇ ਲਾਡਲੇ ਪੁੱਤ ਜਦੋਂ ਬਿਨਾਂ ਦੱਸੇ ਆਉਂਦੇ ਹਨ, ਪਰਿਵਾਰ ਨੂੰ ਮੌਕੇ ਤੇ ਹੀ ਪਾ ਦਿੰਦੇ ਹਨ ਭਾਜੜਾਂ। ਜਿਵੇਂ ਕਿ ਦੋਸਤੋ, ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਪਰਿਵਾਰ ਨੂੰ ਭੋਰਾ ਵੀ ਭਿਣਕ ਨਹੀਂ ਸੀ ਕਿ ਉਹਨਾਂ ਦੀ ਬੇਟੀ ਅੱਜ ਆਵੇਗੀ, ਪਰ ਜਦੋਂ ਗੇਟਾਂ ਵਿੱਚੋਂ ਪਿਤਾ ਨੇ ਮੋਟਰਸਾਈਕਲ ਕੱਢਿਆ ਡਿਊਟੀ ਤੇ ਜਾਣ ਲਈ, ਪਰ ਧੀ ਅਚਾਨਕ ਹੀ ਸਾਜਰੇ ਸਾਜਰੇ ਗੱਡੀ 'ਚੋਂ ਉਤਰ ਕੇ ਭੱਜੀ ਆਈ ਬੀਹੀ ਦੇ ਵਿੱਚ ਤੇ ਆਪਣੇ ਪਿਤਾ ਨੂੰ ਪਾ ਲੈਂਦੀ ਹੈ ਜੱਫੀ। ਜਿੱਥੇ ਕਿ ਦੋਸਤੋ, ਇਹ ਵੀਡੀਓ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੇ ਕੀ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਓ ਤੁਹਾਨੂੰ ਇੱਕ ਵਾਰ ਹੋਰ ਝਲਕ ਦਿਖਾ ਦਿੰਦੇ ਹਾਂ।
ਮੇਰੀ ਹੱਥਾਂ ਦੀਆਂ ਨਿਤ ਪੱਕੀਆਂ ਚੋਪੜੀਆਂ ਖਾਵਾਂ। ਦਿਲ।